ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਪਿਆਰੇ ਦੋਸਤੋ, ਮੇਰੇ ਫੇਸਬੁੱਕ ਵਾਲਿਓ, ਸਾਰੇ ਯੂਟਿਊਬਰ ਵਾਲਿਓ, ਜਿੰਨੇ ਸਾਡੇ ਦੋਸਤ ਜੁੜੇ ਹੋਏ ਆ ਸਾਡੇ ਨਾਲ, ਤੁਹਾਨੂੰ ਵੀ ਇੱਕ ਸਵਾਲ ਕਰਨਾ ਹੈ, ਤੁਸੀਂ ਉਹਦਾ ਉੱਤਰ ਦਿਓ। ਇੱਕ ਆਹ ਫਲ ਲੱਗਿਆ ਵਾ, ਬੂਟਾ ਦੇਖ ਲਓ ਭਰਿਆ ਪਿਆ, ਇਹ ਕਿਹੜਾ ਫਲ ਹੈ? ਇਹਨੂੰ ਕੀ ਨਾਮ ਹੈ ਫਲ ਦਾ ਇਹਦਾ? ਤੁਸੀਂ ਦੇਖ ਸਕਦੇ ਆ ਨਾ, ਆਹ ਫਲ ਹੈ। ਇਹ ਤੁਹਾਨੂੰ ਦਿਖਾਉਣਾ ਮੈਂ, ਇਹਦਾ ਨਾਮ ਕੀ ਹੈ, ਇਹ ਤੁਸੀਂ ਮੈਨੂੰ ਦੱਸਣਾ ਹੈ, ਇਸ ਫਲ ਦਾ ਨਾਮ ਕੀ ਹੈ। ਅੱਗੇ ਹੋਰ ਆ ਗਿਆ ਉਰੇ, ਆਹ ਦੇਖੋ, ਇਹ ਬੂਟੇ ਕਿੰਨੇ ਭਰੇ ਪਏ ਆ ਫਲ ਦੇ। ਆਹ ਦੇਖੋ ਕਿੰਨਾ ਫਲ ਲੱਗਿਆ ਵਾ ਇਹ। ਇਹਦਾ ਨਾਮ ਕੀ ਆ ਫਲ ਦਾ, ਇਹਨੂੰ ਕੀ ਕਹਿੰਦੇ ਆ? ਫਲ ਦੇਖੋ ਇਹਦਾ ਕਿੰਨਾ ਭਰਿਆ ਪਿਆ ਇਹਨੂੰ, ਜਿੱਕਣਾ ਟਮਾਟਰ ਨਹੀਂ ਹੁੰਦਾ ਹੈਗਾ, ਇੱਕਾਂ ਦਾ ਫਲ ਆ ਇਹ। ਇਹਨੂੰ ਕੀ ਕਹਿੰਦੇ ਆ? ਸਾਰੇ ਬੂਟੇ ਭਰੇ ਪਏ ਆ ਲੋ। ਇਹਦਾ ਨਾਮ ਕੀ ਹੈ, ਇਹ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਹੈ, ਕਿਉਂਕਿ ਇਹ ਚੀਜ਼ਾਂ ਆਪਣੇ ਅਲੋਪ ਹੋ ਰਹੀਆਂ ਹਨ ਸਾਰੀਆਂ। ਇਸ ਲਈ ਮੈਂ ਬੇਨਤੀ ਹੈ ਮੇਰੀ ਸਾਰਿਆਂ ਨੂੰ ਕਿ ਇਹਦਾ ਨਾਮ ਜ਼ਰੂਰ ਦੱਸਿਓ ਕੀ ਹੈ ਇਸ ਫਲ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।